ਇਸ ਵਾਲੇ ਵੀ ਸਵੇਰ ਤੋਂ ਡਿਊਟੀ ਲੱਗੀ ਹੋਈ ਹੈ ਗਰਮੀ ਦੇ ਵਿੱਚ, ਉਹਨਾਂ ਦਾ ਵੀ ਔਰ ਸਾਰੇ ਪ੍ਰਬੰਧਕੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਬੁਲਵਾਹਿਗੁਰੂ ਜੀ ਕੀ ਫਤਿਹ।
ਆਇਆ ਲੈ ਫੋਟੋ ਆਪਣੀ
ਕਰਨੀ ਆ ਫੋਟੋ। ਨਹੀਂ ਨਹੀਂ, ਕੋਈ ਗੱਲ ਨਹੀਂ।
ਆ ਦੇਖ, ਇੱਥੋਂ ਬੈਕ ਹੋ ਜਾ।
ਹੈਲੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਸੇ ਵੀਰ ਦੀ ਮੋਟਰਸਾਈਕਲ ਦੀ ਚਾਬੀ ਗਵਾਚੀ ਹੈ ਤੇ ਉਹ ਸਟੇਜ ਤੋਂ
ਹਰ ਇਨਸਾਨ ਨੂੰ ਮਿਲਿਆ ਜਾਵੇ, ਹਰ ਭੈਣ ਭਰਾ ਨੂੰ ਮਿਲਿਆ ਜਾਵੇ, ਪਰ ਹਲਕਾ ਬਹੁਤ ਵੱਡਾ, ਉਧਰੋਂ ਹਰਿਆਣੇ ਦੇ ਨਾਲ ਲੱਗ ਜਾਣ ਭਰਾ ਤੱਕ ਨਾ ਪਹੁੰਚ ਸਕੀਏ। ਸੋ ਕਿਸੇ ਨੇ ਇਹ ਨਾ ਸੋਚਣਾ ਕਿ ਉਹ ਸਾਡੇ ਕੋਲ ਆਏ ਨਹੀਂ। ਅਸੀਂ ਹਮੇਸ਼ਾ ਹੀ ਤੁਹਾਡੇ ਵਿੱਚ ਹਾਂ, ਹਮੇਸ਼ਾ ਤੁਹਾਡੇ ਨਾਲ ਹਾਜ਼ਰ ਹਾਂ। ਤੇ ਲੀਡਰਸ਼ਿਪ ਨੂੰ ਮੈਂ ਸਾਰੀ ਨੂੰ ਜ਼ਰੂਰ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਜਿਹੜੇ ਪਿੰਡ ਰਹਿੰਦੇ ਆ ਉਹਨਾਂ ਵਿੱਚ ਆਪਣੇ ਪੱਧਰ ਤੇ ਸਾਰੇ ਜਣੇ ਜਾ ਕੇ ਆਓ, ਬੇਨਤੀ ਕਰਕੇ ਆਓ ਔਰ ਸਾਡੇ ਵੱਲੋਂ ਭਰੋਸਾ ਦਵਾ ਕੇ ਆਓ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰੀ ਮੰਗ ਕਰਦਾ।
ਦੇ ਵਿੱਚ ਗੁਜ਼ਰ ਰਹੇ ਹੈਗੇ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਹੈਗਾ ਪਾਰਟੀ ਨੂੰ?
ਬਹੁਤ ਵਧੀਆ ਜੀ, ਬਹੁਤ ਅੱਛਾ ਚੱਲ ਰਿਹਾ। ਜਿਵੇਂ ਪਹਿਲੀ ਵਾਰ ਲੜ ਰਹੀ ਹੈ ਭਾਰਤੀ ਜਨਤਾ ਪਾਰਟੀ, ਕੁਛ ਤਾਂ ਜਿਹੜੀ ਦਸ ਸਾਲ ਦੀ ਕਾਰਗੁਜ਼ਾਰੀ ਹੈ ਉਹਨੂੰ ਦੇਖ ਕੇ ਕਿ ਉਹ ਦੇਸ਼ ਵਾਸਤੇ ਬਹੁਤ ਅੱਛੀ ਸੀ। ਬਾਕੀ ਜਿਹੜੀਆਂ ਸਕੀਮਾਂ ਹੈ ਭਾਰਤੀ ਜਨਤਾ ਪਾਰਟੀ ਦੀਆਂ ਹਰ ਵਰਗ ਦੇ ਲਈ ਔਰ ਖਾਸ ਕਰਕੇ ਦਲਿਤ ਵਰਗ ਦੇ ਲਈ, ਉਹ ਉਹਨਾਂ ਨੂੰ ਸਮਝ ਆਈ ਹੈ ਹੁਣ ਕਿ ਬਿਲਕੁਲ ਇਹ ਸਾਡੇ ਵਾਸਤੇ ਬਣਾਈਆਂ ਔਰ ਜਿੰਨਾ ਫੰਡਸ ਉਪਲਬਧ ਕਰਾਏ ਨੇ ਉਹ ਸਾਡੀ ਭਲਾਈ ਵਾਸਤੇ ਕਰਾਏ ਨੇ। ਤੇ ਜਿਹੜੇ ਇੱਥੇ ਸਰਕਾਰਾਂ ਉਹ ਤਾਂ ਐਵੇਂ ਨਾ ਹੀ ਵਰਤੀ ਜਾਂਦੀਆਂ ਆਪਦੇ ਫੋਟੋਆਂ ਲਾ ਕੇ ਉਹਨਾਂ ਤੇ, ਪਰ ਜਿਹੜਾ ਪੈਸਾ ਹਰ ਸਕੀਮ ਦਾ ਉਹ ਕੇਂਦਰ ਸਰਕਾਰ ਵੱਲੋਂ, ਮੋਦੀ ਸਾਹਿਬ ਵੱਲੋਂ ਹੀ ਦਿੱਤਾ ਜਾ ਰਿਹਾ ਹੈ ਸਮੁੱਚੇ ਪੰਜਾਬ ਦੇ ਵਿੱਚ ਲੋੜਵੰਦ ਲੋਕਾਂ ਨੂੰ।
ਜਿਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਵੱਡੇ ਵੱਡੇ ਦਾਅਵੇ ਕੀਤੇ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਹੋਵੋਗੇ, ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਵੇਖਣ ਨੂੰ?
ਇਸ ਵੇਲੇ ਲੋਕਾਂ ਦੇ ਵਿੱਚ ਉਹਨਾਂ ਪ੍ਰਤੀ ਨਾ ਬਹੁਤ ਗੁੱਸਾ ਹੈ ਜੀ ਮਨਾਂ ਦੇ ਵਿੱਚ। ਉਹ ਕਹਿੰਦੇ ਵੀ ਗੱਲਾਂ ਤਾਂ ਬਹੁਤ ਕੀਤੀਆਂ ਸੀ ਪਰ ਇੱਕ ਪੂਰੀ ਇੱਕ ਵੀ ਨਹੀਂ ਕੀਤੀ। ਇਸ ਕਰਕੇ ਵੀ ਐਤਕੀ ਅਸੀਂ ਬਿਲਕੁਲ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ। ਕੱਲ੍ਹ ਬਠਿੰਡਾ ਦੇ ਵਿੱਚ ਵੀ ਮੌੜ ਉੱਥੇ ਜਿਹੜਾ ਹੋਇਆ ਉਹ ਵੀ ਬੜਾ ਨਮੋਸ਼ੀ ਵਾਲਾ ਸੀਗਾ। ਪਹਿਲਾਂ ਤਾਂ ਐਮ ਐਲ ਏ ਨੂੰ ਘੇਰ ਕੇ ਬਿਠਾਈ ਰੱਖਿਆ, ਉਹਨੂੰ ਪੁੱਛੀ ਗਏ, ਉਹ ਤੋਂ ਜਵਾਬ ਨਹੀਂ ਆਇਆ। ਫਿਰ ਜਦੋਂ ਉਹਨਾਂ ਦਾ ਰੋਡ ਸ਼ੋਅ ਸੀਗਾ ਉਹਦੇ 'ਚ ਵੀ ਲੋਕਾਂ ਨੇ ਵੇਖ ਲਓ ਵੀ ਰੋਸ ਵਜੋਂ ਬੰਦ ਕਰਤਾ ਸਾਰਾ ਬਾਜ਼ਾਰ ਤੇ ਉਲਟਾ ਸਗਾ ਨਾਅਰੇਬਾਜ਼ੀ ਕੀਤੀ ਤੇ ਉੱਥੋਂ ਵਾਪਸ ਜਿਹੜਾ ਆਉਣਾ ਪਿਆ। ਸੋ ਇਹੋ ਜਿਹੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਚੀਜ਼ਾਂ ਜਿਨ੍ਹਾਂ ਲੋਕਾਂ ਨੂੰ ਬੇਵਕੂਫ ਬਣਾਇਆ ਨਾ, ਹੁਣ ਲੋਕ ਜਾਗਰੂਕ ਹੋ ਕੇ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਵੋਟਾਂ ਦੇ ਹੱਕਦਾਰ ਨਹੀਂ ਸਾਡੇ।
ਪਹਿਲਾਂ ਇਹ ਚੱਲਦਾ ਹੁੰਦਾ ਸੀ ਕਿ ਬੀਜੇਪੀ ਨੂੰ ਜਿਹੜਾ ਸ਼ਹਿਰਾਂ ਦੇ ਵਿੱਚ ਜਾਣਦੇ ਜਾਣਦੇ ਹੈਗੇ ਆ ਜ਼ਿਆਦਾ, ਹੁਣ ਬੀਜੇਪੀ ਦੇ ਕੰਮਾਂ ਨੂੰ ਲੈ ਕੇ ਤੁਸੀਂ ਪਿੰਡਾਂ ਦੇ ਵਿੱਚ ਗੁਜ਼ਰਦੇ ਹੋ, ਪਿੰਡਾਂ ਦੇ ਵਿੱਚ ਕੀ ਲੱਗਦਾ?
ਹਾਂਜੀ, ਬਹੁਤ ਵਧੀਆ ਜਨਧਾਰਾ ਵੇਖੋ ਹੁਣ ਤੁਸੀਂ ਦੇਖ ਰਹੇ ਆ, ਪਿਛਲਾ ਸਪਾਲ ਦੇ ਵਿੱਚ ਵੀ ਬਹੁਤ ਅੱਛਾ ਸੀ, ਇਸ ਨਗਰ ਦੇ ਵਿੱਚ ਵੀ ਵੇਖੋ ਸਾਰੇ ਵੀਰ ਬਜ਼ੁਰਗ ਮਾਤਾਵਾਂ ਭੈਣਾਂ ਹੁੰਮ ਕੇ ਆਏ ਆ। ਉਹ ਕਹਿੰਦੇ ਵੀ ਜੇ ਕੋਈ ਸਾਡੇ ਕੋਲੇ ਹੁਣ ਸਹੀ ਪਲੇਟਫਾਰਮ ਹੈ ਜਾਂ ਪਾਰਟੀ ਜਿਹਦੇ ਰਾਹੀਂ ਵਧੀਆ ਆਉਣ ਵਾਲਾ ਸਮਾਂ ਹੋ ਸਕਦਾ ਜਾਂ ਸਾਡੀ ਮਦਦ ਹੋ ਸਕਦੀ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਹੈ, ਤੇ ਪੂਰੇ ਉਤਸ਼ਾਹ ਦੇ ਨਾਲ ਜੁੜ ਰਹੇ ਨੇ ਔਰ ਪੂਰਾ ਭਾਰੀ ਸਮਰਥਨ ਦਾ ਇੱਥੇ ਭਰੋਸਾ ਦਵਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਰਿਜ਼ਲਟ ਮਿਲਣਗੇ ਜੀ ਇਹਦੇ ਇੱਕ ਤਰੀਕ ਨੂੰ।
ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਪੰਜਾਬ ਦੇ ਵਿੱਚ ਫੇਰੀ ਤੇ ਪਹੁੰਚੇ ਆ, ਕੀ ਲੱਗਦਾ ਹੈਗਾ ਉਹਨਾਂ ਦੇ ਆਉਣ ਨਾਲ ਕਿੰਨਾ ਕੁ ਅਸਰ ਪਊ?
ਬਹੁਤ ਫਰਕ ਪਊਗਾ ਜੀ। ਪੰਜਾਬ ਦੇ ਲੋਕ ਬੜੇ ਉਹਨਾਂ ਦੀ ਸ਼ਿੱਦਤ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਉਹ ਜ਼ਰੂਰ ਆਉਣ ਤੇ ਆ ਕੇ ਇੱਥੇ ਸੰਬੋਧਨ ਕਰਨ, ਹੋਰ ਆਉਣ ਵਾਲੇ ਸਮੇਂ ਦੇ ਵਿੱਚ ਦੱਸਣ ਕਿ ਦੇਸ਼ ਵਾਸਤੇ ਤੇ ਇਹਨਾਂ ਸੂਬਿਆਂ ਵਾਸਤੇ ਕੀ ਕਰਨਾ ਹੈ। ਜੋਗੀ ਜੀ ਦੀ ਵੀ ਬਹੁਤ ਮੰਗ ਕਰ ਰਹੇ ਆ ਪੰਜਾਬ ਦੇ ਲੋਕ। ਉਹ ਕਹਿੰਦੇ ਵੀ ਜਿਵੇਂ ਯੂਪੀ ਦੇ ਵਿੱਚ ਸੁਧਾਰ ਕੀਤਾ, ਇੱਥੇ ਜਿਹੜਾ ਪੰਜਾਬ ਦਾ ਹਾਲ ਹੈ ਤਾਂ ਉਹ ਉਹੇ ਜਿਹਾ ਮੁੱਖ ਮੰਤਰੀ ਠੀਕ ਕਰ ਸਕਦਾ ਤਾਂ ਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੇ ਨਾਲ ਰਹਿ ਸਕਣ ਤੇ ਹਰ ਕੋਈ ਬੰਦਾ ਵਧੀਆ ਆਪਦਾ ਕਾਰੋਬਾਰ ਕਰ ਸਕੇ।
ਕੋਈ ਬਠਿੰਡਾ ਦੀ ਵੀ ਕੋਈ ਚਰਚਾ ਚੱਲ ਰਹੀ ਹੈਗੀ ਹੈ ਉਹਨਾਂ ਦੀ ਫੇਰੀ ਨੂੰ ਲੈ ਕੇ ਪ੍ਰਧਾਨ ਮੰਤਰੀ ਦੀ?
ਬਠਿੰਡਾ ਸਾਨੂੰ ਪ੍ਰੋਗਰਾਮ ਦੇਣਾ ਜੀ, ਇੱਕ ਦੋ ਦਿਨਾਂ 'ਚ ਕਲੀਅਰ ਹੋ ਜਾਏਗਾ। ਸਾਨੂੰ ਉਮੀਦ ਹੈ ਕਿ ਜ਼ਰੂਰ ਪ੍ਰੋਗਰਾਮ ਦੇਣਗੇ। Thank you ਜੀ।